ਪਤਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮਹਿੰਮ ਜਿਹੜੀ ਆ ਉਹ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦੇ ਅਧਿਤੀਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਸ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਜੀ ਸਾਹਿਬ ਸਦਾਸਤਿੰਦਰ ਸਿੰਘ ਮਾਨਯੋਗ ਐਸਐਸਪੀ ਸਾਹਿਬ ਮਨਿੰਦਰ ਸਿੰਘ ਤੇ ਉਹਨਾਂ ਦੀ ਦੇਖਦੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾਸੰਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋਕੇ ਹਮਨਸ਼ੁਭਾਗਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੇ ਤਰ੍ਹਾਂ ਇੱਕ ਸਮਗਦਰ ਜਿਹੜਾ ਹੈਗਾ ਕਾਬੂ ਕੀਤਾ ਗਿਆ ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਹੀਰੋਂ ਜਿਹੜੀ ਬਰਾਮਦ ਕੀਤੀ ਗਈ ਆ ਤੇ ਸਮਗਦਰ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਸਿੰਘ ਉਰਫ ਲਵ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਸਹੂਰਾ ਪੀਐਸ ਲੋਪੋਕੇ ਦਾ ਰਹਿਣ ਵਾਲਾ ਹੈ ਇਦੇ ਕੋਲੋਂ ਇਹ 4.5 ਕਿਲੋ ਹੀਰੇਨ ਬਰਾਮਦਗੀ ਕਰਕੇ ਮੁਕੱਦਮਾ ਨੰਬਰ ਜਿਹੜਾ ਹੈਗਾ 39 21325 ਨੂੰ ਜਿਹੜਾ ਹੈਗਾ ਐਂਟੀ ਪ੍ਰਿੰਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਯੋਗ ਕੋਰਟ ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਕੋਹ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗਾ ਔਰ ਇਥੇ ਤਾਂ ਮੈਂ ਵੀ ਦੱਸਣਾ ਮੈਂ ਜਿਹੜੀ ਨਸ਼ਿਆ ਵਿਰੁੱਧ ਮੁਹਮਲ ਚੱਲ ਰਹੀ ਆ ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਵਪ੍ਰੀਤ ਸਿੰਘ ਫੜਿਆ ਹੈਗਾ ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਕਿਦਾਂ ਅ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਕੰਮ ਸ਼ੁਰੂ ਕਰਦੇ ਆ ਔਰ ਮੈਂ ਸਮਝਦਾ ਵੀ ਇਹ ਅਮਰਸਾਧਿਆਤੀ ਪੁਸਤ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ ਚਾਰ ਕਿਲੋ 500 ਗ੍ਰਾਮ ਹਿਰੋਨਲ ਫੜਾਇਆ ਤਾਂ ਦੱਸਿਆ ਨਾ ਜੀ ਜਿੱਦਾਂ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸਟ ਕਰਕੇ ਵੀ ਇਹਦੇ ਕਰਕੇ ਹਿਰੋਨਲ ਨੇ ਪਾਕਿਸਤਾਨ ਤੋਂ ਹੀ ਮੰਗਾਈ ਹੈਗੀ ਹੈ ਕਿ ਇਹਦੇ ਪਾਕਿਸਤਾਨ ਸੰਬੰਧ ਨਾਲ ਲਿੰਕ ਕਿੰਨੇ ਬਣਾਏ ਇਸ ਤੋਂ ਪਹਿਲਾਂ ਇਹ ਕਿੰਨੀ ਹਿਰੋਨ ਮੰਗਾ ਚੁੱਕਿਆ ਤੇ ਕਿੰਨੂੰ ਦੇ ਚੁੱਕਿਆ ਜੇ ਤੁਹਾਨੂੰ ਦੱਸਿਆ ਗਿਆ ਇਹਦੇ ਖਲਾ ਪਹਿਲਾਂ ਕੋਈ ਬਤਮਾਦਾਰ ਨਹੀਂ ਹੈ ਡਰੋਨ ਥ्रू ਆਈ ਹੈ ਜੀ ਡਰੋਨ ਥ्रू ਹੀ ਆ ਪਰ ਮੰਗਾਈ ਹੈਗੀ ਆ ਔਰ ਇਸ ਕਰਕੇ ਜਿਹੜੀ ਇਹਦੇ ਟੈਕਨੀਕਲ ਐਨਲਿਸਿਸ ਜਿਹੜੇ ਫੂਨ ਫਾਰ ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਨੇ ਖੇਤੀਬਾੜੀ ਕਰਦਾ ਸੀ ਇਹ ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ ਖੇਤੀਬਾੜੀ ਕਰਦਾ ਹੈ